ਵਿਆਹ ਦੇ ਵਿੱਚ ਕਾਰ ਤੇ ਨਕਦ ਦਿੱਤੇ ਗਏ ਸਨ ਪੰਦਰਾਂ ਲੱਖ ਰੁਪਏ, ਫਿਰ ਵੀ ਲਾੜੀ ਦੇ ਲਗਵਾ ਦਿੱਤਾ ਏ ਗਲਤ ਟੀਕਾ। ਮਾਮਲਾ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੁਲਿਸ ਨੇ ਲਾੜੇ, ਉਸ ਦੇ ਭਰਾ, ਭੈਣ ਅਤੇ ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲਾੜੀ ਦੇ ਪਿਤਾ ਨੇ ਉਹਨਾਂ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਸ਼ਿਕਾਇਤ ਦਰਜ ਕਰਵਾਈ ਹੈ ਤੇ ਲਾੜੀ ਦੇ ਪਿਤਾ ਨੇ ਪੁਲਿਸ ਨੂੰ ਦੱਸਿਆ ਕਿ ਉਸ ਨੇ ਆਪਣੀ ਬੇਟੀ ਦਾ ਵਿਆਹ ਫਰਵਰੀ ਦੋ ਹਜ਼ਾਰ ਤੇਈ 'ਚ ਹਰਿਦੁਆਰ ਜ਼ਿਲ੍ਹੇ ਦੇ ਪੀਰਾਂ ਕਲਿਆਰ ਥਾਣਾ ਖੇਤਰ ਦੇ ਪਿੰਡ ਜੱਸਾਵਾਲਾ 'ਚ ਕੀਤਾ ਸੀ। ਇੱਥੇ ਦਾਜ ਮੰਗਣ ਵਾਲਿਆਂ ਦੀਆਂ ਮੰਗਾਂ ਪੂਰੀਆਂ ਨਾ ਹੋਣ ਤੇ ਉਹਨਾਂ ਦੀ ਲੜਕੀ ਤੇ ਤਸ਼ੱਦਦ ਕੀਤਾ ਗਿਆ ਤੇ ਉਸ ਨੂੰ ਐਚ ਆਈ ਵੀ ਦਾ ਟੀਕਾ ਲਗਵਾ ਦਿੱਤਾ ਗਿਆ, ਜਿਸ ਕਾਰਨ ਵਿਆਹੁਤਾ ਔਰਤ ਨੂੰ ਲਾਗ ਲੱਗ ਗਈ ਤੇ ਅਦਾਲਤ ਦੇ ਹੁਕਮਾਂ ਤੇ ਗੰਗੋਹ ਥਾਣੇ 'ਚ ਕੇਸ ਦਰਜ ਕਰ ਲਿਆ ਗਿਆ ਹੈ। ਇਲਾਕੇ ਦੇ ਇੱਕ ਪਿੰਡ ਵਾਸੀ ਪੀੜਤ ਲੜਕੀ ਦੇ ਪਿਤਾ ਨੇ ਰਿਪੋਰਟ 'ਚ ਇਲਜ਼ਾਮ ਲਗਾਇਆ ਕਿ ਉਸਨੇ ਲੜਕੀ ਦਾ ਵਿਆਹ ਪੰਦਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਜੱਸਾਵਾਲਾ, ਥਾਣਾ ਪੀਰਾਂ ਕਲਿਆਰ, ਹਰਿਦੁਆਰ ਵਿਖੇ ਪਿੰਡ ਜੱਸਾਵਾਲਾ ਵਾਸੀ ਨੌਜਵਾਨ ਨਾਲ ਕੀਤਾ ਸੀ। ਉਸਨੇ ਬੜੀ ਧੂਮ-ਧਾਮ ਨਾਲ ਵਿਆਹ ਕਰਵਾਇਆ ਅਤੇ ਆਪਣੀ ਧੀ ਨੂੰ ਕਾਰ ਅਤੇ ਪੰਦਰਾਂ ਲੱਖ ਰੁਪਏ ਨਕਦੀ ਸਮੇਤ ਕਈ ਤੋਹਫ਼ੇ ਦਿੱਤੇ। ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹਨਾਂ ਦੀ ਧੀ ਖੁਸ਼ ਹੋਵੇਗੀ, ਪਰ ਦਾਜ ਦੇ ਲਾਲਚੀ ਸਹੁਰੇ ਕਾਰ ਦੀ ਬਜਾਏ ਸਕਾਰਪੀਓ ਅਤੇ ਪੰਦਰਾਂ ਲੱਖ ਦੀ ਬਜਾਏ ਪੱਚੀ ਲੱਖ ਰੁਪਏ ਦੀ ਮੰਗ ਤੇ ਅੜੇ ਰਹੇ। ਉਹਨਾਂ ਨੇ ਦਾਜ ਦੀ ਮੰਗ ਪੂਰੀ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਤੇ ਸਹੁਰਿਆਂ ਨੇ ਵਿਆਹੁਤਾ ਨੂੰ ਘਰੋਂ ਬਾਹਰ ਕੱਢ ਦਿੱਤਾ। ਕੁਝ ਸਮੇਂ ਬਾਅਦ ਪੰਚਾਇਤ ਦੇ ਦਬਾਅ ਹੇਠ ਉਸ ਨੂੰ ਸਹੁਰੇ ਘਰ ਭੇਜ ਦਿੱਤਾ ਗਿਆ, ਪਰ ਤਸ਼ੱਦਦ ਜਾਰੀ ਰਿਹਾ। ਪਿਤਾ ਨੇ ਦੱਸਿਆ ਕਿ ਸਹੁਰੇ ਪਰਿਵਾਰ ਨੇ ਲਾੜੀ ਅਤੇ ਬੇਟੀ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਕੁਝ ਦਵਾਈਆਂ ਦਿੱਤੀਆਂ ਸਨ। ਇਸ ਦੇ ਨਾਲ ਉਸ ਨੂੰ ਐਚ ਆਈ ਵੀ ਦਾ ਟੀਕਾ ਵੀ ਲਗਵਾਇਆ ਗਿਆ। ਉਸ ਨੇ ਕੁੱਟਮਾਰ ਕਰਦੇ ਹੋਏ ਆਪਣੀ ਬੇਟੀ ਨੂੰ ਜ਼ਖਮੀ ਕਰ ਦਿੱਤਾ। ਜਦੋਂ ਉਸ ਦੀ ਧੀ ਦੀ ਹਾਲਤ ਵਿਗੜਨ ਦੀ ਸੂਚਨਾ ਮਿਲੀ ਤਾਂ ਪਿਤਾ ਉਸ ਨੂੰ ਹਸਪਤਾਲ ਲੈ ਕੇ ਗਏ ਅਤੇ ਇੱਥੇ ਕਰਵਾਏ ਗਏ ਟੈਸਟਾਂ ਵਿੱਚ ਉਸ ਦੀ ਬੇਟੀ ਨੂੰ ਐਚ ਆਈ ਵੀ, ਹਾਲਾਂਕਿ ਜਦੋਂ ਪਤੀ ਦਾ ਟੈਸਟ ਕੀਤਾ ਗਿਆ ਤਾਂ ਉਹ ਐਚ ਆਈ ਵੀ ਨੈਗੇਟਿਵ ਪਾਇਆ ਗਿਆ। ਪਿਤਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਬੇਟੀ ਦੇ ਪਤੀ, ਦਿਓਰ, ਨਨਾਣ ਅਤੇ ਸੱਸ ਦੇ ਨਾਂ ਲਏ ਹਨ। ਕੋਤਵਾਲੀ ਇੰਚਾਰਜ ਰੋਜੰਤ ਤਿਆਗੀ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਫਿਲਹਾਲ ਅਦਾਲਤ ਦੇ ਹੁਕਮਾਂ ਤੇ ਥਾਣਾ ਸਦਰ 'ਚ ਮਾਮਲਾ ਦਰਜ ਕਰ ਲਿਆ ਗਿਆ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।